ਬੇਦੁਖਰੇ ਹਾਲਾਤਾਂ 'ਚ ਕਿਸਾਨ ਦੇ ਸਾਰੇ ਦੁੱਧਾਰੂ ਪਸ਼ੂਆਂ ਦੀ ਹੋਈ ਮੌਤ। ਅਜੇ ਤੱਕ ਨਹੀਂ ਪਤਾ ਲੱਗ ਸਕਿਆ ਮੌਤ ਦਾ ਕਾਰਨ। ਪਸ਼ੂਆਂ ਦੀ ਮੌਤ ਦੇ ਕਾਰਨ ਹੋਇਆ ਲੱਖਾਂ ਦਾ ਨੁਕਸਾਨ। ਪਸ਼ੂਆਂ ਦੇ ਸਿਰ ਤੇ ਹੀ ਚੱਲਦੀ ਸੀ ਘਰ ਦੀ ਰੋਜ਼ੀ-ਰੋਟੀ। ਪ੍ਰਸ਼ਾਸਨ ਤੋਂ ਆਰਥਿਕ ਮਦਦ ਦੀ ਲਗਾਈ ਗੁਹਾਰ। ਸੱਚਾ ਕਲ ਤੁਸੀਂ ਦੇਖ ਲਓ ਸ਼ਬਦਾ ਦੀ ਤਾਕਤ ਦਾ ਇਵਨ ਮੀਡੀਆ ਮੈਂ ਬਿਆਨ ਗੁਰਦਾਸਪੁਰ ਦੇ ਪਿੰਡ ਮੁਕੰਦਪੁਰ ਵਿਖੇ ਇੱਕ ਕਿਸਾਨ ਦੇ ਸਾਰੇ ਦੁੱਧਾਰੂ ਪਸ਼ੂਆਂ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਕਿਸਾਨ ਅਨੁਸਾਰ ਮਰੇ ਪਸ਼ੂਆਂ ਵਿੱਚੋਂ 6 ਮੱਝਾਂ ਤੇ ਇੱਕ ਝੋਟਾ ਸ਼ਾਮਲ ਸੀ ਅਤੇ ਉਸ ਦਾ ਕਰੀਬ 5 ਲੱਖ ਰੁਪਏ ਦਾ ਨੁਕਸਾਨ ਹੋਇਆ ਜਦਕਿ ਉਸ ਦਾ ਕਾਰੋਬਾਰ ਹੀ ਦੁੱਧਦਾ ਸੀ ਤੇ ਉਹ ਆਪਣਾ ਪਰਿਵਾਰ ਇਸ ਤੰਦੇ ਨਾਲ ਪਾਲ ਰਿਹਾ ਹੈ ਕਿਸਾਨ ਵੱਲੋਂ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਾਈ ਜਾ ਰਹੀ ਹੈ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਿਤ ਕਿਸਾਨ ਜਸ਼ਨਦੀਪ ਸਿੰਘ ਨੇ ਦੱਸਿਆ ਕਿ ਉਹ ਪਿੰਡ ਮੁਕੰਦਪੁਰ ਦਾ ਰਹਿਣ ਵਾਲਾ ਹੈ ਤੇ ਬੀਤੇ ਦਿਨ ਜਦੋਂ ਸਵੇਰੇ ਉੱਠਿਆ ਤਾਂ ਜਾਨਵਰਾਂ ਨੂੰ ਪੱਠੇ ਪਾਉਣ ਲੱਗਾ ਤਾਂ ਦੇਖਿਆ ਕਿ ਉਸ ਦੀ ਮੱਝ ਤੇ ਇੱਕ ਝੋਟਾ ਮਰਿਆ ਹੋਇਆ ਹੈ ਉਹਨਾਂ ਵੱਲੋਂ ਚੰਗੀ ਤਰ੍ਹਾਂ ਜਾਂਚ ਕੀਤੀ ਗਈ ਤੇ ਪਸ਼ੂ ਮਰ ਚੁੱਕੇ ਸਨ ਜਿਸ ਤੋਂ ਬਾਅਦ ਉਹਨਾਂ ਵੱਲੋਂ ਸਰਕਾਰੀ ਡਾਕਟਰਾਂ ਨੂੰ ਵੀ ਸੂਚਿਤ ਕੀਤਾ ਗਿਆ ਤੇ ਡਾਕਟਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਪਸ਼ੂਆਂ ਦੇ ਸੈਂਪਲ ਲਏ ਗਏ ਅਤੇ ਜਾਂਚ ਕੀਤੀ ਗਈ ਪਰ ਜਾਂਚ ਦੌਰਾਨ ਡਾਕਟਰ ਨੂੰ ਵੀ ਕੁਝ ਸਮਝ ਨਹੀਂ ਲੱਗਿਆ ਜਿਸ ਤੋਂ ਬਾਅਦ ਉਹਨਾਂ ਵੱਲੋਂ ਪਸ਼ੂਆਂ ਦੇ ਸੈਂਪਲ ਲਈ ਗਏ ਨੇ ਜਿਸ ਦੀ ਰਿਪੋਰਟ ਆਉਣ ਤੇ ਹੀ ਪਤਾ ਲੱਗ ਸਕੇਗਾ ਕਿ ਪਸ਼ੂਆਂ ਦੀ ਮੌਤ ਆਖਿਰ ਕਿਵੇਂ ਹੋਈ ਜਸ਼ਨਦੀਪ ਸਿੰਘ ਨੇ ਕਿਹਾ ਕਿ ਅਸੀਂ ਆਪਣੀਆਂ ਮੱਝਾਂ ਦੇ ਸਿਰ ਉੱਪਰ ਕੰਮ ਚਲਾਉਂਦੇ ਆ ਤੇ ਮੱਝਾਂ ਮਰਨ ਕਰਕੇ ਜਿੱਥੇ ਸਾਡਾ 5 ਲੱਖ ਦਾ ਨੁਕਸਾਨ ਹੋਇਆ ਉੱਥੇ ਹੀ ਕਾਰੋਬਾਰ ਤੇ ਵੀ ਬੁਰਾ ਅਸਰ ਪਿਆ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਕੋਲ ਅਪੀਲ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਅਸੀਂ ਕਾਰੋਬਾਰ ਕਰ ਸਕੀਏ ਮੇਰਾ ਪਿੰਡ ਮਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ ਜੀ ਗੱਲ ਬਾਤ ਗੱਲ ਬਾਤ ਪਾਜੀ ਇੰਜ ਹੋਈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਸਾਡੇ ਪਸ਼ੂ ਬਾੜ ਬੱਜੇ ਦੇ ਓਪਨ ਚ ਤੇ ਕੋਈ ਪਾਣੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਤੇ ਮੱਜਾਂਗੇ ਕੋਈ ਕੀ ਮਿਹਨਤਾਂ ਚੰਗੀਆਂ ਮੱਜਾਂਗੇ ਪਾਲਦੀਆਂ ਘਰ ਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਤਾ ਨਹੀਂ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪੈ ਗਈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਅਰਸੋ ਸਵੇਰੀ ਉੱਠੇ ਕੋਈ 4:30 ਵਜੇ ਇੱਕ ਘੜ ਦੇ ਉੱਠਿਆ ਮਾਰਾ ਉੱਠੀ ਤੇ ਵੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪੱਠੇ ਪਉਣ ਲੱਗੇ ਸਿਰੇ ਸਿਰੇ ਕਿ ਪਸ਼ੂ ਕੋਨੇ ਸੂਨ ਵਾਲੇ ਪਸ਼ੂ ਦਵਾ-ਦਵਾ ਮਹੀਨਾ ਲੱਗਣ ਨਵਾਂ-ਨਵਾਂ ਦੋ ਮੱਝਾਂ ਚੋਟੀ ਦੀਆਂ ਹੀ ਚੰਗੀਆਂ ਮੱਝਾਂ ਸੀਗਾ ਇਨੀ ਇਨੀ ਦੇ ਰੋ ਗਾਇਸ ਯੇਪ ਇਨੀ ਦੇ ਰੋ ਘਰੇ ਕਿ ਨਹੀਂ ਮੱਝਾਂ ਕਿ ਨਹੀਂ ਮੱਝਾਂ ਨੂੰ ਪਾਈਆਂ ਹੋ ਗਏ ਵਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਜਮੰਚੇ ਹੀ ਡੰਗਣੇ ਵਿੱਚ ਰਹੇ ਆ ਪਸ਼ੂਆ ਡੇਗੋਂ ਵਾਵਾ ਭਾਈ ਆ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮਰ ਗਏ ਕਿੰਨੀ ਕੀਮਤੀ ਨੇ ਕੀਮਤ ਭਾਜੀ ਦਾਜਾ ਲਾ ਲਓ ਕਿ ਲੋਕੀ ਹੁੰਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲਓ 1.5 ਲੱਖ ਲੈ ਲਓ ਮੈਂ ਇੱਕ ਛੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹਦੇ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਸੀਂ ਨਹੀਂ ਮੈਂ ਨਹੀਂ ਵੇਚ ਰੀਆਂ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਕਿ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਤੇ ਹੋ ਹੀ ਗਿਆ ਨਹੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰ ਗਿਆ ਕੀ ਨਹੀਂ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੋਈ ਕਈ ਘਾੜੇ ਦੀਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾ ਜਾਂਦੇ ਆਂ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋਧਾ ਜੇਰਾਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਨਹੀਂ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਨੁਕਸਾਨ ਦਾ ਸਾਰਾ ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਰੇ ਰੋਦੇ ਸਸ਼ੀ ਗਾਲ ਭਾਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਆ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ 8:00 ਵੇਰ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਹੈ بارش ਬਹੁਤ ਜ਼ਿਆਦਾ ਹੈ ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣ ਤੇ ਮੈਂ ਗੇਟ ਤੋਂ ਨਹੀਂ ਦੇਖਿਆ ਛਾਤੀ ਧੁਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਲਾਮਤ ਹੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹਨਾਂ ਨੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਸਾਾਨੂੰ ਇਹ ਰੋਂਦੇ ਬਹੁਤ ਪਏ ਸੀ ਹਨ ਹੁਣੀ ਪਤਾ ਨਹੀਂ ਕੀ ਗੱਲ ਹੋ ਗਈ ਹੈ ਮਤਲਬ ਨਿਕਲੇ ਬਾਹਰ ਦੇਖਿਆ ਦੁੱਖਿਆ ਨੇ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18-19 ਲੀਟਰ ਇੱਕ ਮੱਝ ਦੁੱਧ ਦੇਣਦੀ ਪਈ ਸੀ ਇਸ ਟਾਈਮ ਤੇ ਮਈਆਂ ਹਡੀਆਂ ਸੂਣ ਵਾਲੀਆਂ ਇੱਕ 20 20 ਤਰੀਕ ਲੈ ਕੇ ਸੂਪਣੀਆਂ ਤੇ ਇੱਕ ਉਹ ਤੋਂ ਬਾਅਦ 10-15 ਦਿਨਾਂ ਬਾਅਦ ਉਹ ਸੂਪਣੀਆਂ ਲਗਭਗ ਸਾਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ 4-5 ਲੱਖ ਦੀਆਂ ਮਈਆਂ ਸੀ ਤੇ ਚਲੋ ਛੇ ਸਾ ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅੱਗੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਨਾਨਕੇ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀ ਨਹੀਂ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਆ ਕਿ ਕਰੋਨਾ ਨਹੀਂ ਹਟਦੇ ਉਹਨਾਂ ਨੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਹਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਹਸਤਾ ਵਾ ਬਾਕੀ ਇਹਦੇ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ